ਓਕੇ ਓਕੇ
ਧਾਰੀਵਾਲ ਸਾਹਿਬ, ਕੀ ਕੀ ਰਿਪੋਰਟ ਆਈ ਅੰਦਰੋਂ ਜੀ?
ਹਾਂਜੀ,
ਕੀ ਰਿਪੋਰਟ ਆਈ ਜੀ ਅੰਦਰੋਂ?
ਹਾਂਜੀ ਸਰ।
ਸ਼ਾਇਦ ਫਗਵਾੜਾ ਦੇ ਵਾਸੀਆਂ ਦੇ ਜੋ ਕਿ ਪਿਛਲੇ ਲਗਭਗ
ਇੱਕ ਮਿੰਟ।
ਪੰਜ ਸਾਲਾਂ ਤੋਂ ਇੰਤਜ਼ਾਰ ਵੀ ਸੀਗੀ ਕਿ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਬਣੇਗੀ ਔਰ ਲੋਕਾਂ ਨੂੰ ਜੋ ਪਿਛਲੇ ਇੰਨੇ ਸਮੇਂ ਤੋਂ ਲਗਭਗ ਤਿੰਨ ਸਾਲ ਜਿਹੜੀ ਆਪ ਸਰਕਾਰ ਨੂੰ ਬਣੀ ਨੂੰ ਹੋ ਗਏ ਔਰ ਜਿਹਨੇ ਕਿ ਨਾ ਪਿੰਡਾਂ ਵਿੱਚ ਤੇ ਨਾ ਸ਼ਹਿਰ ਦੇ ਵਿੱਚ ਇੱਕ ਵੀ ਪੈਸਾ ਨਹੀਂ ਲਾਇਆ, ਇੱਕ ਵੀ ਡਿਵੈਲਪਮੈਂਟ ਨਹੀਂ ਕੀਤੀ ਔਰ ਲੁੱਟ ਖਸੁੱਟ ਕੀਤੀ ਹੈ। ਅੱਜ ਉਹ ਸਰਕਾਰ ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਕਿ ਫਗਵਾੜਾ ਵਾਸੀਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਹੀ ਢੁਕਵਾਂ ਜਵਾਬ ਦਿੱਤਾ ਸੀਗਾ, ਕਿਉਂਕਿ ਉਹ ਮੇਰਾ ਖਿਆਲ ਬਾਰਾਂ ਸੀਟਾਂ ਜਿੱਤੇ ਸੀਗੇ, ਬਾਅਦ ਧੱਕੇ ਨਾਲ ਇੱਕ ਦੋ ਵਿੱਚ ਮਿਲਾ ਕੇ ਚੌਦਾਂ ਹੋ ਗਏ। ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਉਹ ਇੱਥੋਂ ਜਿਹੜੇ ਭੱਜ ਗਏ ਔਰ ਮੈਨੂੰ ਬੜੀ ਹੈਰਾਨੀ ਹੈ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਲਾਇਆ ਸੀ ਇਹਨਾਂ ਨੇ, ਵਿਪਨ ਸੂਦ,
ਹਾਂਜੀ, ਨਹੀਂ, ਅਰੁਣ ਸ਼ੇਖਰੀ।
ਵਿਪਨ ਸੂਦ ਸੀਗਾ ਜਿਹੜਾ ਪ੍ਰੈਜ਼ਾਈਡ ਓਵਰ ਕਰ ਰਿਹਾ ਸੀਗਾ, ਉਹਨੇ ਜਿਹੜਾ ਵਿੱਕੀ ਸੂਦ,
ਵਿੱਕੀ
ਵਿੱਕੀ ਸੂਦ,
ਉਹ ਜਿਹੜਾ ਕਿ ਦਲ ਬਦਲੂ ਆ, ਉਹ ਪ੍ਰੈਜ਼ਾਈਡਿੰਗ ਅਫਸਰ ਇਹੋ ਜਿਹੇ ਨਿਕੰਮੇ ਬੰਦੇ ਤੋਂ ਤਾਂ ਪ੍ਰੈਜ਼ਾਈਡ ਓਵਰ ਕਰਨਾ ਨਹੀਂ ਚਾਹੀਦਾ। ਮੈਨੂੰ ਕਹਿੰਦੇ ਮੈਂ ਪੰਜ ਮਿੰਟ 'ਚ ਪ੍ਰੈਜ਼ਾਈਡ ਓਵਰ ਕਰਦਾ, ਤਾਂ ਜਿਹੜੇ ਅੰਦਰ ਦੋ ਚਾਰ ਲਾਅ ਐਂਡ ਆਰਡਰ ਪ੍ਰੋਬਲਮ ਹੁੰਦੀ, ਦੋ ਮਿੰਟ 'ਚ ਹੱਲ ਕੀਤੀ। ਜ਼ਿੰਦਗੀ 'ਚ ਇਹੀ ਕੰਮ ਕੀਤਾ ਹੈਗਾ, ਠੀਕ ਹੈ ਨਾ? ਤੇ ਸਾਰਾ ਡਰਾਮਾ ਸੀਗਾ। ਮੈਨੂੰ ਤਾਂ ਇੱਥੇ ਅਫਸਰਾਂ ਦੇ ਬੜੇ ਹੈ ਔਰ ਜਿਹੜੇ ਵੀ ਅਫਸਰ ਪ੍ਰੈਜ਼ਾਈਡ ਓਵਰ ਕਰਨ ਆਏ ਸੀ, ਹੈਰਾਨੀ ਹੈ। ਅਸੀਂ ਵੀ ਬੜੀਆਂ ਇਲੈਕਸ਼ਨਾਂ ਕਰਾਈਆਂ, ਪਰ ਜਾਂ ਤਾਂ ਕੋਈ ਸਿਰ ਪਾੜਿਆ ਹੁੰਦਾ ਨਾ ਇੱਕ ਦੂਜੇ ਦਾ, ਫੇਰ ਤਾਂ ਤੁਸੀਂ ਇਲੈਕਸ਼ਨ ਪੋਸਟਪੋਨ ਕਰਾ ਦਿੰਦੇ। ਇੱਥੇ ਪੁਲਿਸ ਡਿਪਾਰਟਮੈਂਟ ਦਾ ਇੰਨਾ ਅਰੇਂਜਮੈਂਟ ਕੀਤਾ, ਜਿਵੇਂ ਬਾਰਡਰ ਤੋਂ ਜਿਹੜੇ ਬਹੁਤ ਬੰਦੇ ਆ ਰਹੇ, ਜਿਵੇਂ ਕੋਈ ਕੋਈ ਬਹੁਤ ਹੀ ਯਾਨੀ ਕਿ ਬੈਡ ਐਲੀਮੈਂਟਸ ਆ ਰਹੇ ਨੇ। ਇੰਨੀ ਵਾਰੀ ਚਾਹੀਦਾ ਡਰਾਮਾ ਕੀ ਕਰਨ ਦੀ ਜ਼ਰੂਰਤ ਹੈਗੀ ਆ? ਤੁਸੀਂ ਵੈਸੇ ਹੀ ਕਹਿ ਦਿਓ, ਵੈਸੇ ਹੀ ਜੇ ਜੋਗਿੰਦਰ ਸਿੰਘ ਮਾਨ ਜਾਂ ਸੋਮ ਪ੍ਰਕਾਸ਼ ਜੀ ਕਹਿਣ ਸਾਨੂੰ ਦੇ ਦਿਓ ਆਹ, ਅਸੀਂ ਵੈਸੇ ਹੀ ਦੇ ਦਿੰਦੇ ਹਾਂ, ਠੇਕੇ ਤੇ ਲੈ ਲਓ, ਤੁਸੀਂ ਚਲਾ ਲਓ। ਤੁਹਾਡਾ ਜੇ ਢਿੱਡ ਭਰਿਆ ਨਹੀਂ ਲੱਗਦਾ ਮੈਨੂੰ, ਠੀਕ ਹੈ? ਜੇ ਆਉਣਾ ਤਾਂ ਮੈਦਾਨ 'ਚ ਆ ਕੇ ਲੜੋ। ਲੋਕਾਂ ਤੇ ਪਰਚੇ ਦਰਜ ਕਰਦੇ ਹੋ, ਲੋਕਾਂ ਤੇ ਪਰਚੇ ਦਰਜ।
ਕਿੰਨੇ ਕਿੰਨੇ ਧਾਰੀਵਾਲ ਸਾਹਿਬ, ਕਿੰਨੇ ਬੰਦਿਆਂ ਦੇ ਪਰਚਾ ਦਰਜ ਹੋਇਆ?
ਮੇਰਾ ਖਿਆਲ ਹੁਣ ਤੱਕ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ। ਕਿਤੇ ਕਹਿੰਦੇ ਜੀ ਐਮਐਲਏ ਤੇ, ਲੋਕਾਂ ਨੂੰ ਡਰਾਉਂਦੇ, ਐਮਐਲਏ ਤੇ ਪਰਚਾ ਦਰਜ ਹੋਇਆ, ਬਾਕੀ ਜੀ ਐਮਸੀਆਂ ਤੇ ਹੋ ਗਿਆ ਹੈਗਾ। ਮੇਰੇ ਤੇ ਕਰਾ ਲਓ ਯਾਰ, ਇੱਥੇ ਖੜਾ ਹੁਣ ਪਰਚਾ ਦਰਜ ਕਰ ਦਿਓ।
ਜਿੱਥੇ ਵੀ ਲੈ ਜਾਓਗੇ ਲੈ ਜਾਓ, ਮੈਂ ਬੇਲ ਵੀ ਨਹੀਂ ਕਰਾਉਂਗਾ, ਜਿੱਥੇ ਮਰਜ਼ੀ ਲੈ ਜਾਓ।
ਨਹੀਂ, ਜਦੋਂ ਪ੍ਰੈਜ਼ਾਈਡਿੰਗ ਅਫਸਰ ਅਨਾਉਂਸ ਕਰਤਾ, ਉਸ ਤੋਂ ਬਾਅਦ ਫਿਰ ਆਬਜੈਕਸ਼ਨ ਤੁਸੀਂ ਲਾਇਆ?
ਨਹੀਂ ਜੀ, ਆਬਜੈਕਸ਼ਨ ਨਹੀਂ ਲਾਇਆ ਜੀ, ਉਹਦੇ ਹੀ ਬੰਦਿਆਂ ਨੇ ਡਰਾਮਾ ਕੀਤਾ, ਨਾਰੇ ਲਾਏ ਜੀ ਇਹ ਵਿੱਕੀ ਸੂਦ ਤੋਂ ਅਸੀਂ ਪ੍ਰੀਜ਼ਾਈਡ ਓਵਰ ਨਹੀਂ ਕਰਨਾ, ਇਹ ਦਲ ਬਦਲੂਗਾ।
ਹਾਂ। ਅੱਛਾ।
ਵੀ ਦਲ ਬਦਲੂਗਾ ਤਾਂ ਫਿਰ ਉਹਨੂੰ ਪਿੱਛੇ ਲੈ ਕੇ ਕਾਹਤੋਂ ਬੈਠੇ, ਬਾਹਰ ਕੱਢ ਦੋ ਪਾਰਟੀ ਚੋਂ।
ਹੂੰ ਹੂੰ ਠੀਕ ਆ।
ਇਸ ਕਰਕੇ ਕੋਈ ਉਹਨਾਂ ਦੀ ਗੱਲ ਨਹੀਂ ਸੀਗੀ, ਇਹ ਸਾਰਾ ਡਰਾਮਾ ਸੀਗਾ, ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਗਏ ਸੀਗੇ, ਸੋਮਵਾਰ ਨੂੰ ਫੇਰ ਦੇਖਾਂਗੇ।
ਹੂੰ ਹੂੰ ਹੂੰ
ਔਰ ਨਾਲ ਹੀ ਮੈਂ ਇੱਥੇ ਦੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆ ਜਿਹੜੇ ਪਰਚੇ ਪੁਰਚੇ ਦਰਜ ਕਰਦੇ ਹੋ ਨਾ, ਇਹ ਨਾ ਕਰੋ। ਜੇ ਪਰਚਾ ਦਰਜ ਕਰਨਾ ਮੇਰੇ ਤੇ ਕਰ ਲਓ, ਜਦ ਜਦੋਂ ਮਰਜ਼ੀ ਕਰ ਲਵੇ, ਵਿਸ਼ੇ ਦੀ ਐਡਮਿਨਿਸਟ੍ਰੇਸ਼ਨ ਕਰ ਲਵੇ, ਜੋ ਮਰਜ਼ੀ ਕਰ ਲਵੇ। ਇਸ ਕਰਕੇ ਸ਼ਰੀਫ ਬੰਦਿਆਂ ਨੂੰ ਨਾ ਕਰੋ ਤੰਗ, ਇਹ ਤਾਂ ਚੱਲਦੀ ਰਹਿਣੀ ਆ। ਫਿਰ ਅਸੀਂ ਜਿਹੜੀ ਡਿਵੈਲਪਮੈਂਟ ਇੱਥੇ,
ਧਾਲੀਵਾਲ ਸਾਹਿਬ, ਅਗਲਾ ਆਪਣਾ ਕੀ ਰਣਨੀਤੀ ਹੋਏਗੀ, ਕੀ ਪਲਾਨ ਹੋਏਗਾ?
ਇਹ ਤਾਂ ਭਗੌੜਿਆਂ ਨੂੰ ਪੁੱਛੋ ਜੀ ਅਗਲੀ ਕਦੋਂ ਡੇਟ ਦੇਣੀ ਉਹਨਾਂ ਨੇ, ਜਿਹੜੇ ਭੱਜੇ ਆ ਇੱਥੋਂ ਅੱਜ, ਜਿਹੜਾ ਐਡਮਿਨਿਸਟ੍ਰੇਸ਼ਨ ਭੱਜਿਆ, ਜਿਹੜਾ ਦੂਜਾ ਭੱਜਿਆ।
ਨਹੀਂ ਇਹ
ਕਦੇ ਵੀ ਮੈਂ ਵੀ ਨੌਕਰੀ ਕੀਤੀ ਹੈਗੀ ਆ, ਕਦੇ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਇਸ ਜਿੱਥੇ ਮੀਟਿੰਗ ਹਾਲ ਹੁੰਦਾ ਉਹਦੇ ਵਿੱਚ ਪੁਲਿਸ ਪਰਸਨਲ ਨਹੀਂ ਹੁੰਦੇ ਹਾਜ਼ਰ।
ਹੂੰ ਹੂੰ
ਉਹ ਜੇ ਪ੍ਰੈਜ਼ਾਈਡਿੰਗ ਅਫਸਰ, ਜੇ law and order problem create ਹੁੰਦੀ ਹੈ ਤਾਂ ਪ੍ਰੈਜ਼ਾਈਡਿੰਗ ਅਫਸਰ ਉਹਨੂੰ ਕਾਲ ਕਰਦਾ ਜੀ ਤੁਸੀਂ ਅੰਦਰ ਆ ਜਾਓ।
ਤੇ ਅੱਜ ਅੱਜ ਸੀਗੇ?
ਇੱਥੇ ਤਾਂ ਆਏ ਬੈਠੇ ਸੀ, ਮੇਰਾ ਖਿਆਲ ਐਮਸੀ ਘੱਟ ਸੀਗੇ ਤੇ ਪੁਲਿਸ ਜ਼ਿਆਦਾ ਸੀਗੀ ਸ਼ਾਇਦ।
ਅੱਛਾ।
ਔਰ ਐਡੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਹ ਬੰਦੇ ਜਿਹੜੇ ਐਮਸੀ ਹੈਗੇ ਨੇ, ਜਿਹੜੇ ਕਰੀਮ ਹੈਗੀ ਆ ਸ਼ਹਿਰ ਦੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਐਡਾ ਮਾੜਾ ਹਾਲ, ਪਾਣੀ ਤੱਕ ਨਹੀਂ ਪਿਲਾਇਆ ਕਿਸੇ ਨੇ।
ਹੂੰ
ਉਹ ਪਾਣੀ ਤਾਂ ਪਿਲਾ ਦਿਓ, ਸਾਡੇ ਘਰ ਕੋਈ ਆਵੇ ਅਸੀਂ ਸਭ ਤੋਂ ਪਹਿਲਾਂ ਪਾਣੀ ਪਿਲਾਉਂਦੇ ਹਾਂ, ਚਾਹ ਪਿਲਾਉਂਦੇ ਹਾਂ, ਫੇਰ ਗੱਲ ਕਰਦੇ ਆ। ਉਹ ਐਂ ਭੱਜ ਗਏ, ਇਹਨੂੰ ਪਤਾ ਨਹੀਂ, ਮੇਰੇ ਖਿਆਲ ਸ਼ਾਇਦ ਹੁਣ ਤਾਂ ਲੱਗਦਾ ਬਾਰਡਰ ਨਾਲ ਨਿਕਲ ਗਏ।
ਨਹੀਂ, ਹੁਣ ਡਿਵੀਜ਼ਨਲ ਕਮਿਸ਼ਨਰ
ਹੁਣ
ਤੁਸੀਂ ਇਹ ਇਹਦੇ ਲਈ ਕਿ- ਕਿਹਨੂੰ ਜ਼ਿੰਮੇਵਾਰ ਮੰਨਦੇ ਆ ਧਾਲੀਵਾਲ
ਕੀ ਕਹਿ ਕੇ ਉੱਠ ਕੇ ਗਏ ਜੀ?
ਕੁਛ ਨਹੀਂ।
ਸਾਹਿਬ?
ਡਿਵੀਜ਼ਨ ਨੂੰ ਕੋਈ ਕੁਛ ਨਹੀਂ ਗਏ, ਮਗਰ ਨੂੰ ਦੇਖ ਕੇ ਭੱਜੇ ਵੀ ਕਿੱਧਰਲਾ ਰਸਤਾ, ਮੈਂ ਉਧਰ ਨੂੰ ਚਲਿਆ ਜਾਵਾਂ, ਕੋਈ ਗੱਲ ਹੀ ਨਹੀਂ ਹੋਈ।
ਹਾਂ।
ਅਸੀਂ ਤਾਂ ਬੈਠੇ ਸੀ, ਨਾਰੇ ਇਹ ਲਾਉਂਦੇ ਸੀਗੇ, ਕੁਛ ਨਹੀਂ ਕਰ ਗਏ।
ਨਹੀਂ, ਐਡਜੌਰਨ ਪੋਸਟਪੋਨ ਕੀ ਕੀ?
ਇਹ ਤਾਂ ਉਹਨਾਂ ਨੂੰ ਦੱਸਣਾ ਪਊਗਾ ਕੀ ਕਰਕੇ ਗਏ। ਬਾਕੀ ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਭੱਜ ਲਓ, ਕਾਂਗਰਸ ਪਾਰਟੀ ਚੋਂ ਨਾ ਕੋਈ ਗਿਆ ਵਾ ਤੇ ਨਾ ਜਾਣਾ ਵਾ।
ਹੂੰ
ਅਸੀਂ ਇਹ ਨਾ ਹੋਵੇ ਕਿ ਇਹ ਸੰਭਾਲਦੇ ਸਾਨੂੰ ਭਾਂਦੇ ਭੁੰਦੇ ਕਿਤੇ ਤੁਹਾਡੇ ਦੋ ਚਾਰ ਜਿਹੜੇ ਹੈਗੇ ਉਹ ਵੀ ਇੱਧਰ ਆ ਜਾਣ, ਠੀਕ ਹੈ ਨਾ? ਇਸ ਕਰਕੇ ਤੁਸੀਂ ਚੰਗੇ ਕੰਮ ਕਰੋ। ਅਸੀਂ ਤਾਂ ਦੇਖਿਆ ਨਹੀਂ, ਲੋਕਾਂ ਨੇ ਤੁਹਾਨੂੰ ਦਿੱਤਾ ਨਹੀਂ, ਤੁਸੀਂ ਵੈਸੇ ਹੀ ਮੰਗ ਲਓ ਸਭ ਤੋਂ, ਤੁਹਾਨੂੰ ਕਾਰਪੋਰੇਸ਼ਨ ਵੈਸੇ ਹੀ ਦੇ ਦਿੰਦੇ ਆ। ਤੇ ਦੋ ਚਾਰ ਬੰਦੇ ਆ, ਕਿਸੇ ਨੂੰ ਪੈਸਿਆਂ ਦੀ ਆਫਰ ਕਰਦੇ ਹੋ, ਕਦੇ ਕੋਈ ਕਰਦੇ ਆ। ਇੱਥੇ ਮੰਤਰੀ ਦੋ ਚਾਰ ਐਮਪੀ ਇੱਥੇ ਤੁਰੇ ਫਿਰਦੇ ਹੈਗੇ ਨੇ ਜਿਹੜੇ ਆਹ ਕੰਮ ਕਰਦੇ ਫਿਰਦੇ, ਚੰਗਾ ਨਹੀਂ ਲੱਗਦਾ ਹੈਗਾ, ਲੋਕੀ ਸਾਰੇ ਜਾਣਦੇ ਹੈਗੇ ਨੇ। ਇਸ ਕਰਕੇ ਸਾਡੇ ਵੱਲੋਂ ਜਿੰਨਾ ਕਿਸੇ ਨਾ ਕਿਸੇ ਦਾ ਤਾਂ ਕਰਾਉਣਾ ਹੀ ਪੈਣਾ ਹੈਗਾ। ਪਰ ਨਾਲ ਮੈਂ ਇਹ ਵੀ ਵਿਸ਼ਵਾਸ ਦੇਣਾ, ਲੋਕਲ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਕਿ ਪਰਚੇ ਪੁਰਚੇ ਦਰਜ ਨਾ ਕਰੋ, ਇੱਥੇ ਰਹਿ ਜਾਣੇ ਹੈਗੇ ਆ, ਕੱਲ੍ਹ ਨੂੰ ਜਵਾਬਦੇਹ ਵੀ ਹੈਗੇ ਆ। ਅਸੀਂ ਵੀ ਨੌਕਰੀ ਕਰਕੇ ਆਏ ਹਾਂ, ਪਰ ਅਸੀਂ ਇਹ ਕੰਮ ਨਹੀਂ ਕਰਕੇ ਆਏ। ਇਸ ਕਰਕੇ ਅੱਜ ਤੁਸੀਂ ਭਜਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਗੱਲ ਹੋਣੀ ਨਹੀਂ ਹੈਗੀ। ਜੇ ਕੋਈ ਇਸ ਤਰ੍ਹਾਂ ਦਾ ਬਾਕੀ ਧੱਕਾ ਕਰੂ ਤਾਂ ਫਿਰ ਸਾਡੇ ਕੋਲ ਲਾਅ ਅਸੀਂ ਸਾਨੂੰ ਇਸ
ਨਹੀਂ, ਨੈਕਸਟ ਪਲਾਨਿੰਗ 'ਚ ਹੈਗਾ ਵਾ ਹਾਈ ਕੋਰਟ ਜਾਣ ਦਾ?
ਧਾਲੀਵਾਲ ਸਾਹਿਬ, ਅੰਦਰ ਵੀਡੀਓਗ੍ਰਾਫੀ ਕਰਵਾਈ ਗਈ ਸੀਗੀ ਕਿ ਨਹੀਂ ਕਰਵਾਈ ਗਈ ਸੀ?
ਵੀਡੀਓਗ੍ਰਾਫੀ ਤਾਂ ਸਰਕਾਰੀ ਵੀਡੀਓਗ੍ਰਾਫਰ ਸੀਗਾ, ਠੀਕ ਹੈ ਨਾ, ਉਹਨੇ ਕਿੱਥੇ ਕੀਤੀ ਤੇ ਕਦੋਂ ਭੱਜ ਗਿਆ। ਜਦੋਂ ਅਸੀਂ ਪੁਆਇੰਟ ਰੇਜ਼ ਕੀਤਾ ਤਾਂ ਵੀਡੀਓਗ੍ਰਾਫਰ ਐਬਸੈਂਟ ਸੀ, ਉੱਥੇ ਲੱਭੇ ਨਹੀਂ ਕੌਣ ਹੈਗਾ। ਮੈਡਮ ਐਸਪੀ ਕਹਿੰਦੇ ਜੀ ਉਹ ਤਾਂ ਜੀ ਡੀਪੀਆਰਓ ਮਹਿਕਮੇ ਦਾ, ਸਾਨੂੰ ਤਾਂ ਡੀਪੀਆਰਓ ਨਹੀਂ ਪਤਾ ਕੌਣ ਹੈਗਾ, ਅਸੀਂ ਤਾਂ ਇੱਥੇ ਈਪੀਆਰਓ ਨਹੀਂ ਦੇਖਿਆ, ਤਾਂ ਇਸ ਕਰਕੇ ਸਾਨੂੰ ਤਾਂ ਪਤਾ ਨਹੀਂ। ਇਹ ਹਾਈ ਕੋਰਟ ਦੀ ਡਾਇਰੈਕਸ਼ਨ ਸੀਗੀ, ਉੱਥੇ ਜਿਹੜੇ ਰਿਸਪੋਂਡੈਂਟ ਸੀਗੇ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਵੀਡੀਓਗ੍ਰਾਫੀ ਕਰਾਉਣੀ ਸੀਗੀ। ਅਸੀਂ ਉਦੋਂ ਜਿੱਦਣ ਆਊਗੀ ਤਾਂ ਹਾਈ ਕੋਰਟ ਦੇ ਵਿੱਚ ਉਹਨੂੰ ਸਮਨ ਕਰ ਲਵਾਂਗੇ, ਭਾਈ ਜਿਹੜੀ ਵੀਡੀਓਗ੍ਰਾਫੀ ਤੁਸੀਂ ਕਰਾਈ ਹੈ ਉਹਦੀ ਕਾਪੀ ਸਾਨੂੰ ਦੇ ਦਿਓ, ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ।
ਹੂੰ
ਉਹਦੇ ਵਿੱਚ ਕਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਕਿਹੜੀ ਹੋ ਗਈ, ਕਿਹਦੇ ਸਿਰ ਫਟ ਗਏ ਹੈਗੇ ਨੇ, ਕਿੱਥੇ ਕੋਈ ਖੂਨ ਵਹਿ ਗਿਆ ਹੈਗਾ, ਤਾਂ ਇਹ ਜਵਾਬ ਉਹ ਦੇ ਦੇਣਗੇ ਵੀ ਕਿ- ਬਾਕੀ ਪ੍ਰੀਜ਼ਾਈਡਿੰਗ ਅਫਸਰ ਦੇ ਦੇਣ ਵੀ ਜਵਾਬ, ਕਿਹੜੇ ਉੱਥੇ ਲੜਾਈ ਝਗੜਾ ਹੋ ਗਿਆ ਜਿਹੜਾ ਭੱਜ ਗਿਆ ਹੈਗਾ। ਜੇ ਤੁਸੀਂ ਵੈਸੇ ਹੀ ਪੋਸਟਪੋਨ ਕਰਦੇ ਤਾਂ, ਜੇ ਤੁਸੀਂ ਵੈਸੇ ਹੀ ਪੋਸਟਪੋਨ ਕਰਨੀ ਸੀ ਤਾਂ ਕਮਿਸ਼ਨਰ ਸਾਹਿਬ ਇੱਥੇ ਨਾ ਆਉਂਦੇ।
ਮਤਲਬ ਕਮਿਸ਼ਨਰ ਬਿਨਾਂ ਹੂੰ
ਐਵੇਂ ਪੁਲਿਸ ਮਾਰ ਰਿਹਾ, ਡਿਪਾਰਟਮੈਂਟ ਦਿੱਤਾ, ਕਿਤੇ ਕਿਤੇ ਦੋ ਚਾਰ ਚੋਰ ਚੱਕੇ ਤੁਰੇ ਫਿਰਦੇ, ਉਹਨਾਂ ਨੂੰ ਫੜ ਲੈਂਦੇ, ਕਦੇ ਡਿਊਟੀ ਨਿਭਾ ਲੈਂਦੇ।
ਨਹੀਂ, ਕ- ਕਮਿਸ਼ਨਰ ਸਾਹਿਬ ਜਦੋਂ ਗਏ ਆ, ਜਦੋਂ ਕਮਿਸ਼ਨਰ ਸਾਹਿਬ ਉੱਠੇ ਆ, ਉਹ ਉੱਠਣ ਲੱਗੇ ਕੋਈ ਕੋਈ ਇੱਕ ਕਮੈਂਟ ਕਰਕੇ ਨਹੀਂ ਗਏ।
ਆ ਪੰਜ ਸੌ ਬੰਦਾ ਪੁਲਿਸ ਦਾ ਲਾਇਆ ਇੱਥੇ। ਕਰਕੇ ਨਹੀਂ ਗਏ ਜੀ, ਜਾ ਕੇ ਪਿੱਛੇ ਪੁੱਛਣਾ ਪਊਗਾ ਵੀ ਕਿੱਥੇ ਗਏ ਤੇ ਕੀ ਕਹਿ ਕੇ ਗਏ ਨੇ। ਸਾਨੂੰ ਤਾਂ ਕੋਈ ਸੁਣਿਆ ਨਹੀਂਗਾ, ਸਾਡੇ ਤਾਂ ਪਤਾ ਹੀ ਲੱਗਾ ਉੱਥੇ।
ਨਹੀਂ, ਤੁਹਾਨੂੰ ਦੱਸ ਕੇ ਨਹੀਂ ਗਏ ਵੀ ਕੀ ਕੀਤਾ, ਪੋਸਟਪੋਨ ਕੀਤਾ?
ਨਹੀਂ, ਮੈਂ ਕੌਣ ਹੁੰਦਾ?
ਨਹੀਂ।
ਮੈਂ ਤਾਂ ਇੱਕ ਛੋਟਾ ਜਿਹਾ ਨਵਾਨਾ ਪੈਂਦੇ, ਉੱਥੇ ਡਿਵੀਜ਼ਨਲ ਕਮਿਸ਼ਨਰ ਆਇਆ, ਉਹ ਸਾਨੂੰ ਥੋੜੀ ਦੱਸ ਕੇ ਜਾਣਾ ਹੈਗਾ। ਉਹ ਤਾਂ ਸਰਕਾਰ ਨੂੰ ਜਾ ਕੇ ਦੱਸਣਗੇ ਜੀ ਮੈਂ ਤੁਹਾਡੇ ਹੁਕਮਾਂ ਅਨੁਸਾਰ ਪੋਸਟਪੋਨ ਕਰਾਇਆ, ਇਹ ਦੱਸਣਗੇ ਜਾ ਕੇ।
ਕਰਿਆ ਆਇਆ।
ਫੋਨ ਕਰ ਦਿੱਤਾ ਉਹਨਾਂ ਜਾਂਦੇ ਜਾਂਦੇ।
ਚਲੋ ਠੀਕ ਹੈ, ਠੀਕ।
ਠੀਕ ਹੈ।